ਇਹ ਸੁਬਾਹ ਸਾਢੇ ਕੁ ਦਸ ਦੀ ਗੱਲ ਹੈ ਜੀ। ਇਹ ਮੋਟਰਸਾਈਕਲ ਤੇ ਕਮੈਨ ਵਾਲਿਆਂ ਕੋਲ ਜਾਂਦਾ ਸੀ ਮੁੰਡਾ ਬਲਜੀਤ ਸਿੰਘ ਸਨ of Darshan Singh, ਜਿਹੜੇ ਮੁੰਡੇ ਦੀ ਡੈਥ ਹੋ ਗਈ। ਤੇ ਸਕਾਰਪੀਓ ਗੱਡੀ ਹਬੋ ਅਹ ਅਬੋਹਰ ਵਾਲੇ ਪਾਸੋਂ ਆਉਂਦੀ ਸੀ, ਗੰਗਾ ਨਗਰ ਦੇ ਆਦਮੀ ਆ ਉਹ। ਇਹ ਮੋਟਰਸਾਈਕਲ ਤੇ ਸੀਗਾ, ਉਹ ਸਾਈਡ ਵੱਜੀ, ਇਹ ਆਪਦੀ ਸਾਈਡ ਜਾਈ ਜਾਂਦਾ ਸੀਗਾ ਆਪਦੀ ਸਾਈਡ ਤੋਂ, ਤੇ ਉਹੀ ਸਾਈਡ ਵਾਲਾ ਪਾਸੇ ਹੀ ਵੱਜਿਆ ਇਹਦੇ ਵਿੱਚ। ਇਹ ਬਸ ਮੌਕੇ ਤੇ ਹੀ ਸਹਿਕਦਾ ਹੀ ਸੀ ਬਸ ਡੈਥ ਤਾਂ ਬਸ ਇਹ ਕਿਲੋ ਦੋ ਕਿਲੋਮੀਟਰ ਲੈ ਕੇ ਗਏ ਆ, ਉਦੋਂ ਹੀ ਇਹਦੀ ਡੈਥ ਹੋ ਗਈ। ਉੱਥੋਂ ਅਸੀਂ ਰਾਜ ਹਸਪੀਟਲ ਲੈ ਗਏ, ਰਾਜ ਹਸਪੀਟਲ ਤੋਂ ਉਹ ਕਹਿੰਦੀ ਵੀ ਇਹ ਤਾਂ ਡੈੱਡ ਹੈ। ਉੱਥੇ ਅਸੀਂ ਲੰਬੀ ਲਏ।
ਤਾਂ ਹੁਣ ਮੰਗ ਕੀ ਕਰ ਰਹੇ ਹੋ?
ਹਜੇ ਤੀਕ ਸਾਡੇ ਕੋਲ ਐਕਸੀਡੈਂਟ ਵਾਲਿਆਂ ਦਾ ਸਾਡੇ ਨਾਲ ਕੋਈ ਕਨਫਰਮ ਨਹੀਂ ਕੀ- ਕੀਤਾ, ਨਾ ਸਾਡੇ ਕੋਲ ਆਏ ਆ ਉਹ, ਨਾ ਸਾਨੂੰ ਕੋਈ ਗੱਲਬਾਤ ਕੀਤੀ ਹੈ। ਹੁਣ ਅਸੀਂ ਮੌਕੇ ਤੇ ਰੁਕੇ ਆ ਜੀ, ਮੌਕੇ ਤੇ ਰੁਕ ਕੇ ਗੱਡੀ ਨਹੀਂ ਜੀ ਚੱਕਿਆ, ਨਹੀਂ ਚੱਕਿਆ।
ਮੌਕੇ ਤੇ ਰੁਕੇ ਜਾਂ ਫਿਰ ਭੱਜ ਗਏ? ਪਰ ਚੱਕਿਆ ਨਹੀਂ?
ਅਸੀਂ ਜਾ ਕੇ ਉਦੋਂ ਬਾਅਦ ਐਸ ਯੂ ਐਫ ਵਾਲੇ ਵੀ ਆ ਗਏ ਸੀਗੇ ਉੱਥੇ, ਐਮ ਹਾਂ, ਐਸ ਐਸ ਐਫ ਵਾਲੇ ਵੀ ਆ ਗਏ ਸੀ, ਐਂਬੂਲੈਂਸ ਦੀ ਗੱਡੀ ਵੀ ਆ ਗਈ ਸੀ, ਪਰ ਉਸ ਤੋਂ ਪਹਿਲਾਂ ਅਸੀਂ ਆਪਦੀ ਸਾਹਿਬ ਰਾਮ ਦੀ ਗੱਡੀ 'ਤੇ ਪਾ ਕੇ ਅਸੀਂ ਉਹਨੂੰ ਲੈ ਗਏ ਸੀ ਮੁੱਢਲੀ ਸਹਾਇਤਾ ਵਿੱਚ।
ਐਸਐਸਐਫ ਵਾਲੇ। ਹੁਣ ਮੰਗ ਕੀ ਹੈ ਜੀ?
ਗਰੀਬ, ਹੁਣ ਗਰੀਬ ਪਰਿਵਾਰ ਹੈ ਜੀ, ਮੈਂ ਵੀ ਸਿੱਖ ਜਾਤੀ ਨਾਲ ਸੰਬੰਧ ਰੱਖਦੇ ਆ ਇਹ। ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਦੋ ਬੇਟੀਆਂ ਜੀ ਨਿੱਕੀਆਂ ਨਿੱਕੀਆਂ, ਤੇ ਬੱਤੀ ਤੇਤੀ ਸਾਲ ਦੀ ਉਮਰ ਹੈ ਜੀ ਇਸ ਦੀ ਬੱਚੇ ਦੀ ਜਿਹੜੀ ਡੈਥ ਹੋਈ ਹੈ।
ਹੂੰ।
ਮਾਂ ਪਿਓ ਨਾਲ ਇਕੱਲਾ ਹੀ ਇਹ ਰਹਿੰਦਾ ਸੀ ਜੀ।
ਸਰਕਾਰ ਨੂੰ ਕੀ ਕਹੋਗੇ? ਸਰਕਾਰ ਕੋਲ?
ਮਦਦ ਕੀਤੀ ਜਾਵੇ ਜੀ, ਆਰਥਿਕ ਪੱਖੋਂ ਵੀ ਕੀਤੀ ਜਾਵੇ, ਉਹ ਵੀ ਪਰਿਵਾਰ ਦੀ ਮਦਦ ਕੀਤੀ ਜਾਵੇ, ਇੱਕ ਜਣੇ ਨੂੰ ਨੌਕਰੀ ਦਿੱਤੀ ਜਾਵੇ। ਇਹਦੀ ਵਾਈਫ ਪੜ੍ਹੀ ਲਿਖੀ ਹੈ ਦਰ- ਬਲਜੀਤ ਸਿੰਘ ਦੇ, ਇਹ ਪ੍ਰਾਈਵੇਟ ਟੀਚਰ ਹੈ ਜੀ। ਕੋਈ ਮਦਦ ਕੀਤੀ ਜਾਵੇ ਉਹਦੀ, ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ।